Fazilka ਦੇ ਲਾਧੂਕਾ ਦੇ ਨਜ਼ਦੀਕ ਹੋਏ ਸੜਕ ਹਾਦਸੇ 'ਚ ਇੱਕ ਵਿਅਕਤੀ ਦੀ ਮੌਤ ਤੋਂ ਬਾਅਦ ਉਸ ਦੀ ਲਾਸ਼ ਨੂੰ ਸਰਕਾਰੀ ਹਸਪਤਾਲ Fazilka ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਲਾਸ਼ ਦਾ ਪੋਸਟਮਾਰਟਮ ਕਰਵਾਉਣ ਲਈ ਪਰਿਵਾਰ ਵਾਲੇ ਸਰਕਾਰੀ ਹਸਪਤਾਲ Fazilka ਪਹੁੰਚੇ, ਜਿੱਥੇ ਉਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ।
ਇਹ ਹਾਦਸਾ ਜੀ, ਗੱਡੀ ਦੇ ਵਿੱਚ ਮਾਲ ਲੱਦਿਆ ਸੀ ਲੋਹਾ, ਲੁਧਿਆਣੇ ਤੋਂ ਆ ਰਹੀ ਸੀਗੀ। ਉਹ ਗੱਡੀ ਦੇ ਵਿੱਚ ਮਾਲ ਸੀ ਦੋ ਨੰਬਰ ਦਾ, ਉਹਦਾ ਕੋਈ ਬਿੱਲ ਨਹੀਂ ਸੀ, ਕੋਈ ਕੁਛ ਨਹੀਂ ਸੀ, ਗੱਡੀ ਕਾਗਜ਼ ਵੀ ਨਹੀਂ ਹੈਗੇ। ਇਹ ਮਾਲਕਾਂ ਨੇ ਕਿਹਾ ਵੀ ਗੱਡੀ ਭਜਾ ਕੇ ਲਿਆ, ਮਗਰ ਕੋਈ ਲੱਗ ਗਿਆ ਹੋਣਾ ਤੇ ਗੱਡੀ ਭਜਾ ਰਿਹਾ ਸੀਗਾ। ਅੱਗੂ ਲੱਗ ਮੰਡੀ ਓਵਰਟੇਕ ਕਰਨ ਲੱਗਿਆ, ਕੋਈ ਵਹੀਕਲ ਆ ਗਿਆ, ਉਹ ਵਹੀਕਲ ਕਰਕੇ ਬਚਾਉਣ ਲੱਗੇ ਵਹੀਕਲ ਨੂੰ ਤੇ ਗੱਡੀ ਵੱਜੀ ਗੱਡੀ 'ਚ ਜਾ ਕੇ, ਤੇ ਮੁੰਡੇ ਨੇ ਬਚਾਅ ਵਾਸਤੇ ਆਪਦਾ ਉਹ ਬੈਲਟ ਖੋਲ ਕੇ ਛਾਲ ਮਾਰਨ ਲੱਗਿਆ, ਉਹ ਬੈਲਟ 'ਚ ਪੈਰ ਅੜ ਗਿਆ ਹੁੰਦਾ, ਉਹ ਆਰੀ ਗੱਡੀ ਥੱਲੇ ਆਪੇ ਸਿਰ ਆ ਗਿਆ ਹੁੰਦਾ ਜੀ। ਪਹਿਲਾਂ ਸ਼ਨੀਵਾਰ ਕਹਿ ਰਹੇ ਸੀ ਮਕਾਨ ਬਣਾ ਕੇ ਦੇਵਾਂਗੇ, ਪੰਜਾਹ ਲੱਖ ਰੁਪਈਆ ਪਾ ਕੇ ਦੇਵਾਂਗੇ ਬੱਚਿਆਂ ਦੇ ਖਾਤੇ, ਚਾਰ ਬੱਚੇ ਨੇ। ਅੱਜ ਉਹ ਕਹਿੰਦੇ ਕੁਛ ਨਹੀਂ ਸਾਡੇ ਕੋਲ ਹੈਗਾ।
ਅੱਜ ਲੱਖ ਰੁਪਇਆ ਮੰਗੀ।
ਹਾਂ, ਇਹ ਬਸ ਸਲਾਹ ਕਰ ਰਹੇ ਨੇ, ਚਾਰ ਸਲਾਹਾਂ ਹੀ ਕਰਦੇ ਪਏ ਨੇ, ਡਾਹ ਨਹੀਂ ਦਿੰਦੇ ਪਏ ਕੋਈ।
ਕੀ ਗੱਲਬਾਤ ਕੀ ਹੋ ਰਹੀ ਹੈ ਤੁਹਾਡੀ ਹੁਣ? ਰਾਜੀਨਾਮੇ ਦੀ ਗੱਲ ਚੱਲ ਰਹੀ ਹੈ?
ਹਾਂ, ਰਾਜੀਨਾਮਾ ਕਰ ਲਓ, ਰਾਜੀਨਾਮਾ ਰਾਜ ਕਿਵੇਂ ਕਰ ਲਈਏ?
ਕਹਿ ਰਹੇ ਨੇ ਕੋਈ ਕਹਿ ਰਿਹਾ ਲੱਖ ਦੇ ਜਾਂ ਕੋਈ ਕਿਵੇਂ ਕਹਿ ਰਿਹਾ।
ਉਹਨਾਂ ਦੇ ਬੱਚੇ ਨਿੱਕੇ ਨਿੱਕੇ ਬੱਚੇ ਨੇ, ਉਹਨਾਂ ਨੂੰ ਅਸੀਂ ਕਿਵੇਂ ਸ- ਸੜਕ ਛੱਡ ਦਈਏ? ਇਹ ਘੱਟੋ ਘੱਟ ਉਹਨਾਂ ਕੋਲ ਦਸ ਬਾਰਾਂ ਸਾਲ ਹੋ ਗਏ ਜੀ ਕੰਮ ਕਰਦੇ।
ਤੇ ਬੱਚੇ ਕਿੰਨੇ ਹੈਗੇ ਨੇ?
ਇਹ ਚਾਰ, ਤਿੰਨ ਲੜਕੀਆਂ ਨੇ, ਇੱਕ ਲੜਕਾ ਹੈ। ਸਭ ਵੱਡੀ ਕੁੜੀ ਗਿਆਰਾਂ ਸਾਲ ਦੀ ਹੈ, ਬਾਕੀ ਸਾਰੇ ਛੋਟੇ ਨੇ। ਉਸ ਕਰਕੇ ਅਸੀਂ ਜ਼ਿਆਦਾ ਪਿੱਛੇ ਸਾਥ ਦੇ ਰਹੇ ਹਾਂ। ਇਹ ਦੁਰਗਾ ਕੋਈ ਰਹਿ ਰਹੇ ਸੀ। ਇਹ ਸਾਡੀ ਡਿਮਾਂਡ ਹੈ ਵੀ ਚਲੋ ਢਾਈ ਲੱਖ ਅਸੀਂ ਇਹ ਦੇ ਦੇਣ ਤੇ ਢਾਈ ਲੱਖ ਸਾਡੇ ਡਰਾਈਵਰ ਸਾਰੇ ਇਕੱਠੇ ਕਰਕੇ ਉਹਦੀ ਛੱਤ ਬਣਾ ਦੇਣ, ਪਰ ਇਹ ਨਹੀਂ ਮਨ- ਮਨਜ਼ੂਰ ਕਰ ਰਹੇ। ਪੁਲਿਸ ਵਾਲੇ ਕਹਿ ਰਹੇ ਤੁਸੀਂ ਜਿਵੇਂ ਕਹੋ ਨੇੜ ਦਿੰਦੇ ਅਸੀਂ ਤਾਂ।
ਅੱਛਾ, ਵੀ ਕਾਰਵਾਈ ਕਰਨ ਨੂੰ ਤਿਆਰ ਹੋ?
ਹਾਂ ਹਾਂ, ਤੇ ਸਾਫ ਚਾਹੀਦਾ ਸਾਨੂੰ ਤਾਂ ਬਸ।
ਠੀਕ ਹੈ।
ਹਾਂਜੀ, ਇਹ ਸਾਨੂੰ ਅੱਧਾ ਹਿੱਸਾ ਦੇ ਦੇਣ ਮਕਾਨ ਬਣਾਉਣ ਦਾ, ਅੱਧਾ ਅਸੀਂ ਦੇਵਾਂਗੇ, ਬਸ ਸਾਡਾ ਫੈਸਲਾ ਕਲੀਅਰ ਹੈ।
ਸਾਰਿਆਂ ਕੋਲ ਪੁੱਛ ਲਓ ਕਿਵੇਂ ਕਰਨਾ।
ਹਾਂ, ਅਸੀਂ ਪੰਜਾਹ ਬੰਦੇ ਪੰਜ ਪੰਜ ਦੇ ਰਹੇ ਆ, ਢਾਈ ਲੱਖ ਦੇ ਰਹੇ ਹਾਂ ਅਸੀਂ, ਢਾਈ ਲੱਖ ਦੇ ਦਿੰਦੇ।
ਮਾਲਕ
ਮਾਲਕ ਇੱਥੇ ਹੀ ਨੇ ਜੀ।
ਕੀ ਗੱਲਬਾਤ ਕਰ ਰਹੇ ਹੋ?
ਉਹ ਕੋਈ ਨਹੀਂ ਦਰ ਦੇ ਰਹੇ, ਸਲਾਹ ਹੀ ਨਹੀਂ ਕਰ ਰਹੇ। ਉਹ ਉਸ ਕੱਲ ਦੀ ਸਲਾਹਾਂ ਕਰਦੇ ਪਏ, ਵੀਹ ਜਣੇ ਆਉਂਦੇ ਨੇ, ਵੀਹ ਜਾਂਦੇ ਨੇ, ਵੀਹ ਆਉਂਦੇ ਨੇ, ਵੀਹ ਜਾਂਦੇ ਨੇ, ਸਾਨੂੰ ਬੇਘਰ ਕਰੀ ਖੜੇ ਨੇ। ਅਰੇ ਦਿਹਾੜੀ ਦੇ ਬੰਦੇ ਅਸੀਂ।
कल आओ तो आज आपकी सबकी इच्छा हो जाए, कोर्ट मैट्रिक करा दे। आ, मांग मेरी यही है, कहते बच्चन को जगह बनाई दी जाए। इतने इतने हैं, हमारा बेटा है तो कमाते खाते तो हमारी बहुत छोटी कहाँ वहाँ जंगल में जे कहाँ से यहाँ या चार घर बर्तन कर लिए तो अपना गुजारा कर लिए, ना कर लिए तो अपने बच्चन में छत पे मिल जाए तो सोए तो जाइए। तीन बिटियां हैं, कुड़ी एक मुंडा, चार बच्चे। अब चार बच्चे में पता ही मेरी बहू
ये भी यूपी में रहते थे आप?
ना जी, ये बचपन ही इधर ही रहते थे। मांग साहब यही करते, बच्चन को छत में छत मिला दे। हम कम दूर हैं, दूर हम नहीं जाएंगे बच्चे।
ਮਾਮਲਾ ਇਸ ਤਰ੍ਹਾਂ ਜੀ, ਇਹ ਉਨੱਤੀ ਤਰੀਕ ਦਾ ਜੀ, ਕਰੀਬ ਦੋ ਕੁ ਵਜੇ ਦਾ। ਇਹ ਜਿਹੜਾ ਕੈਂਟਰ ਸੀ ਮੰਡੀ ਗੋਬਿੰਦਗੜ੍ਹ ਤੋਂ ਸਰੀਏ ਦਾ ਭਰ ਕੇ ਤੇ ਫਾਈਲ ਕਰਵਾ ਰਿਹਾ ਸੀਗਾ ਜੀ, ਤੇ ਲਾਧੂਕਾ ਬੱਸ ਅੱਡੇ ਤੇ ਨਜ਼ਦੀਕ ਥੋੜਾ ਜਿਹਾ ਉੱਥੇ ਘੋੜੇ ਦੇ ਨਾਲ ਟੱਕਰ ਹੋ ਗਈ ਜੀ।
ਜਿੱਥੇ ਜੀ ਰਾਜੂ ਪੁੱਤਰ ਨੰਦ ਲਾਲ ਵਾਸੀ ਦੁਰਗਾ ਕਲੋਨੀ Fazilka ਦੀ ਮੌਕੇ ਤੇ ਮੌਤ ਹੋ ਗਈ ਸੀ ਜੀ। ਤੇ ਇਹਦਾ ਪਰਿਵਾਰ ਜੀ ਪਿੱਛੇ ਯੂਪੀ ਰਹਿੰਦਾ ਜੀ। ਉਹ ਹੁਣ ਯੂਪੀ ਤੋਂ ਕੱਲ੍ਹ ਸ਼ਾਮ ਨੂੰ ਆਏ ਆ ਜੀ ਤੇ ਅੱਜ ਹੁਣ ਆਇਆ, ਜਿਹੜੀ ਵੀ ਕਾਰਵਾਈ ਬਣਦੀ ਅਸੀਂ ਕਰਦੇ ਆ ਜੀ। ਵਿਆਹ ਭਰਿਆ ਜੀ, ਛੋਟੇ ਛੋਟੇ ਬੱਚੇ ਤਿੰਨ ਇਹਦੀ ਲੜਕੀ ਰਸਤੇ ਆ ਜੀ ਤੇ ਇੱਕ ਛੋਟਾ ਜਿਹਾ ਲੜਕਾ ਪ- ਪੰਜ ਛੇ ਮਹੀਨੇ ਦਾ ਜੀ। ਜੀ ਟੱਕਰ ਹੋਈ ਜੀ, ਪਿੱਛੋਂ ਕੈਂਟਰ ਆ ਕੇ ਘੋੜੇ ਦੇ ਪਿੱਛੋਂ ਟੱਕਰ ਮਾਰੀ ਹੈ ਜੀ।
ਜਿਵੇਂ ਕਹਿ ਰਹੇ ਨਾ, ਆਪਣੀ ਗੱਡੀ ਦੇ ਥੱਲੇ ਹੀ ਆਇਆ ਹੈ, ਪਰਿਵਾਰ ਦਾ ਤੇ ਕਹਿਣਾ ਵੀ ਉਹ ਉਹ ਗੱਡੀ ਜਿਹੜੀ ਚਲਾ ਰਿਹਾ ਸੀ ਉਸੇ ਦੇ ਥੱਲੇ ਹੀ ਆਇਆ।
ਇਹ ਤਾਂ ਲੋਕ ਕਹਿ ਰਹੇ ਜੀ, ਜਦੋਂ ਪਤਾ ਲੱਗਾ ਵੀ ਘੋੜੇ ਖੜਾ ਜੀ ਤੇ ਡਰਾਈਵਰ ਨੇ ਕਿਤੇ ਛਾਲ ਛੂਲ ਮਾਰਦੇ ਫਿਰ ਟਾਇਰ ਦੇ ਥੱਲੇ ਆ ਗਿਆ ਜੀ, ਲੋਕਾਂ ਦੇ ਕਹਿਣ ਦੇ ਮੁਤਾਬਕ। ਪਰ ਅਜੇ ਫਿਲਹਾਲ ਜੀ ਤਫਤੀਸ਼ ਚੱਲ ਰਹੀ ਹੈ ਜੀ, ਤੇ ਜੇ ਅਸੀਂ ਕਾਰਵਾਈ ਹੋਈ ਅਸੀਂ ਅਮਲ ਚ ਲੈਂਦੀ ਹੈ ਜੀ। ਇਹ ਜੀ ਬਿਆਨ ਦਰਜ ਨਹੀਂ ਕਰਵਾਇਆ ਜੀ, ਇਹਨਾਂ ਦੀ ਗੱਲਬਾਤ ਚੱਲ ਰਹੀ ਹੈ ਵੀ ਸ਼ਾਇਦ ਰਾਜੀ ਨਾ ਵੀ ਹੋ ਜਾਏ ਜੀ ਇਹਨਾਂ ਦਾ।
ਠੀਕ ਹੈ। ਅੱਛਾ।
ਜੇ ਨਾ ਹੋਇਆ ਤਾਂ ਫਿਰ ਅਸੀਂ ਕਾਰਵਾਈ ਕਰ ਦਿਆਂਗੇ।